ਪਰਮ ਸਤਿਕਾਰਯੋਗ ਗੁਰੂ ਪਿਆਰੀ ਖਾਲਸਾ ਸਾਧ ਸੰਗਤ, ਦਾਸ ਜਸਵਿੰਦਰ ਸਿੰਘ ਫੱਤਾ ਮਾਲੋਕਾ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਦਾ ਸਰਪ੍ਰਸਤ ਹੋਣ ਦੇ ਨਾਤੇ ਇੱਕ ਵਿਸ਼ੇਸ਼ ਜੋ ਫੈਸਲਾ ਲੈਤਾ ਅੱਜ ਸਿੰਘ ਸਾਹਿਬਾਨਾਂ ਨੇ, ਜਥੇਦਾਰਾਂ ਵੱਲੋਂ ਫੈਸਲਾ ਲੈਤਾ ਗਿਆ ਹੈ ਭਾਈ ਰਣਜੀਤ ਸਿੰਘ ਨੂੰ ਮਾਫੀਨਾਮੇ ਦਾ, ਉਹਦੇ ਕੁਝ ਕੁ ਬੇਨਤੀਆਂ ਕਰਨਾ ਚਾਹੁੰਦਾ ਹੈ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਦੇ ਸਰਪ੍ਰਸਤ ਹੋਣ ਦੇ ਨਾਤੇ। ਔਰ ਬੇਨਤੀ ਹੈ ਸਿੰਘਾਂ ਨੂੰ ਕਿ ਇਹ ਵੀਡੀਓ ਗਰੁੱਪਾਂ ਵਿੱਚ ਜ਼ਰੂਰ ਪਾਇਓ ਤੇ ਕਮੈਂਟ ਵਿੱਚ ਰਾਏ ਵੀ ਜ਼ਰੂਰ ਦੇਣੀ, ਸਹੀ ਜਾਂ ਠੀਕ, ਤੇ ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਹੁਣ ਆਪਾਂ ਵਿਚਾਰ ਸ਼ੁਰੂ ਕਰੀਏ ਜੋ ਕਿ ਸਤਿਕਾਰਯੋਗ ਗਿਆਨੀ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ ਨੇ ਅੱਜ ਤਖਤ ਸਾਹਿਬ ਤੇ ਜਾ ਕੇ, ਤਖਤ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ, ਅੰਮ੍ਰਿਤਸਰ ਸਾਹਿਬ ਬੜੇ ਪ੍ਰੇਮ ਨਾਲ, ਬੜੀ ਭਾਵਨਾ ਨਾਲ ਔਰ ਹਜ਼ਾਰਾਂ ਦੇ ਇਕੱਠ ਵਿੱਚ ਮਾਫੀ ਮੰਗੀ ਸਿੰਘਾਂ ਤੋਂ ਜਾ ਕੇ। ਤੇ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਪੰਜੇ ਸਿੰਘਾਂ ਵੱਲੋਂ ਇਹ ਇੱਕ ਹੁਕਮ ਹੋਇਆ ਸਭ ਤੋਂ ਪਹਿਲਾਂ ਭਾਈ ਰਣਜੀਤ ਸਿੰਘ ਜੀ ਖਾਲਸਾ ਨੂੰ ਕਿ ਹਾਂ ਜਾਂ ਨਾ ਦੇ ਵਿੱਚ ਜਵਾਬ ਦੇਣਾ, ਬਹੁਤੇ ਇੱਥੇ ਸਵਾਲ ਜਵਾਬ ਦੀ ਗੱਲ ਨਹੀਂ ਹੈ। ਤੇ ਜੋ ਵੀ ਜਥੇਦਾਰ ਕੁਲਦੀਪ ਸਿੰਘ ਵੱਲੋਂ ਬੋਲਿਆ ਗਿਆ, ਉਹਨਾਂ ਨੂੰ ਹਾਂ ਦੇ ਵਿੱਚ ਉਹਨਾਂ ਨੇ ਸਵੀਕਾਰ ਕੀਤਾ। ਜੇ ਉਹਨਾਂ ਨੇ ਕਿਹਾ ਵੀ ਆਹ ਗਲਤੀਆਂ ਤੁਹਾਡੇ ਵਿੱਚ ਹੈਗੀਆਂ ਨੇ, ਹਾਂ ਜਾਂ ਨਾ ਦਾ ਜਵਾਬ ਦਿਓ, ਉਹਨਾਂ ਨੇ ਕਿਹਾ ਸੱਤ ਵਚਨ ਜੀ। ਔਰ ਫੇਰ ਮਾਫੀਨਾਮੇ ਤੇ ਉਹਨਾਂ ਨੇ ਵੀ ਉਦੋਂ ਵੀ ਕਿਹਾ ਕਿ ਸੱਤ ਵਚਨ ਜੀ, ਅੱਗੇ ਵਾਸਤੇ ਇਹ ਗਲਤੀ ਮੈਂ ਨਹੀਂ ਕਰਾਂਗਾ। ਇੱਦਾਂ ਦੀ ਜਿਹੜੀ ਉਹਨਾਂ ਦੀ ਇੱਕ ਭਾਵਨਾ, ਦਿਲੀ ਭਾਵਨਾ ਕਹਿ ਸਕਦੇ ਹਾਂ ਆਪਾਂ, ਇਹ ਇਹ ਬਹੁਤ ਦਾਸ ਨੂੰ ਚੰਗੀ ਲੱਗੀ, ਕਿਉਂਕਿ ਸਾਡੇ ਸਤਿਕਾਰਯੋਗ ਗਿਆਨੀ ਚੰਨਣ ਸਿੰਘ ਜੀ ਬੋਹਾ ਵਾਲੇ ਉਹ ਕਿਹਾ ਕਰਦੇ ਕਿ ਇਨਸਾਨ ਉਹ ਹੁੰਦਾ ਹੈ ਜਿਹੜਾ ਗਲਤੀ ਕਰੇ, ਪਰ ਗਲਤੀ ਕਰਨ ਤੋਂ ਬਾਅਦ ਉਹ ਗਲਤੀ ਨੂੰ ਮੰਨ ਲਵੇ, ਉਹ ਇਨਸਾਨ ਹੁੰਦਾ ਹੈ। ਕਿਉਂਕਿ ਆਪਾਂ ਕੋਈ ਰੱਬ ਤਾਂ ਹੈ ਨਹੀਂ, ਆਪਾਂ ਸਾਰੇ ਗਲਤੀਆਂ ਦੇ ਪੁਤਲੇ ਹਾਂ ਤੇ ਗਲਤੀਆਂ ਤੇ ਪੁਤਲਿਆਂ ਤੋਂ ਗਲਤੀਆਂ ਹੋਣੀਆਂ ਸੁਭਾਵਿਕ ਹੈ। ਗਲਤੀ ਕਰਨ ਤੋਂ ਉਪਰੰਤ ਜਦੋਂ ਕੋਈ ਸਾਡੇ ਉਹ ਧਿਆਨ ਵਿੱਚ ਹਿੱਤ ਆਉਂਦੀ ਹੈ ਕਿ ਸਾਨੂੰ ਪਤਾ ਲੱਗ ਜਾਂਦਾ ਵੀ ਯਾਰ ਆਪਾਂ ਗਲਤ ਕਰ ਲਿਆ, ਤਾਂ ਉਹ ਗਲਤੀ ਨੂੰ ਗਲਤ ਮੰਨ ਲੈਣਾ, ਕਹਿੰਦੇ ਉਹਨੂੰ ਇਨਸਾਨ ਕਹਿੰਦੇ ਹੈ। ਇਹ ਸਤਿਕਾਰਯੋਗ ਗਿਆਨੀ ਚਰਨ ਸਿੰਘ ਜੀ ਕਿਹਾ ਕਰਦੇ, ਕਹਿੰਦੇ ਉਹ ਇਨਸਾਨ ਹੁੰਦਾ ਅਤੇ ਜਿਹੜਾ ਗਲਤੀ ਕਰਨ ਤੋਂ ਬਾਅਦ, ਪਤਾ ਲੱਗਣ ਤੋਂ ਬਾਅਦ ਦੁਬਾਰਾ ਗਲਤੀ ਦੁਹਰਾਏ, ਇੱਕ ਵਾਰਾਂ, ਦੋ ਵਾਰਾਂ, ਤਿੰਨ ਵਾਰਾਂ, ਚਾਰ ਵਾਰਾਂ, ਉਹ ਸ਼ੈਤਾਨ ਹੁੰਦਾ। ਜਿਹੜਾ ਕਦੇ ਵੀ ਗਲਤੀ ਨਹੀਂ ਕਰਦਾ ਉਹ ਕੇਵਲ ਭਗਵਾਨ ਹੁੰਦਾ। ਭਗਵਾਨ ਹੀ ਹੈ ਜਿਹੜਾ ਕਦੇ ਵੀ ਗਲਤੀ ਨਹੀਂ ਕਰਦਾ। ਬਾਕੀ ਇਸ ਸੰਸਾਰ ਦੇ ਵਿੱਚ ਕੋਈ ਗਲਤੀਆਂ ਔਰ ਕਰਕੇ, ਗਲਤੀਆਂ ਨੂੰ ਮੰਨ ਕੇ, ਸਵੀਕਾਰ ਕਰਕੇ, ਸੇਵਾ ਕਰਕੇ ਪੰਥ ਦੀ, ਗ੍ਰੰਥ ਦੀ, ਆਪਣਾ ਜੀਵਨ ਸਫਲ ਕਰ ਜਾਂਦੇ ਆ। ਕਈ ਵਾਰ-ਵਾਰ ਗਲਤੀਆਂ ਕਰਕੇ ਆਪਣਾ ਜੀਵਨ ਬਰਬਾਦ ਕਰ ਜਾਂਦੇ ਆ। ਇਹੀ ਗਲਤੀਆਂ ਸਤਿਕਾਰਯੋਗ ਗਿਆਨੀ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੇ ਬਹੁਤ ਵਧੀਆ ਪ੍ਰਚਾਰ ਕੀਤਾ ਅਤੇ ਲੱਖਾਂ ਦੀ ਗਿਣਤੀ ਵਿੱਚ ਅੰਮ੍ਰਿਤ ਸੰਚਾਰ ਕਰਵਾਏ, ਸੰਗਤਾਂ ਨੂੰ ਗੁਰੂ ਨਾਲ ਜੋੜਿਆ। ਪਰ ਵਿੱਚੋਂ ਦੀ ਕੁਝ ਕੁ ਵਕਫਾ ਇੱਦਾਂ ਦਾ ਆਇਆ ਕਿ ਉਹ ਰੱਬ ਜਾਣਦਾ ਵੀ ਕਿਉਂ ਉਹ ਕੀਤਾ ਇਹਨਾਂ ਨੇ, ਇੱਦਾਂ ਦੀਆਂ ਗਲਤੀਆਂ ਕਿਉਂ ਦੁਹਰਾਈਆਂ। ਚਲੋ ਜਿਵੇਂ ਵੀ ਉਹਨਾਂ ਨੇ ਕੋਈ ਉਹਨਾਂ ਨੂੰ ਠੀਕ ਲੱਗਿਆ, ਜਾਂ ਤਾਂ ਉਹਨਾਂ ਨੂੰ ਆਪਣਾ ਇਹ ਠੀਕ ਲੱਗਿਆ ਸਾਰਾ ਕੁਝ ਜੋ ਗਲਤੀਆਂ ਦੇ ਰੂਪ ਵਿੱਚ ਬੋਲਿਆ ਗਿਆ ਅਤੇ ਤਾਂ ਕੀਤਾ ਗਿਆ, ਜਾਂ ਕਿਵੇਂ ਵੀ ਕੀਤਾ ਗਿਆ, ਇਸ ਗੱਲ ਨੂੰ ਆਪਾਂ ਲੰਬੀ ਨਾ ਲਿਜਾਈਏ। ਪਰ ਜਿਹੜੀਆਂ ਇਤਿਹਾਸ ਦੇ ਵਿਰੋਧ ਵਿੱਚ, ਸਰੋਵਰਾਂ ਦੇ ਵਿਰੋਧ ਵਿੱਚ, ਅਕੋਤਰੀਆਂ ਦੇ ਵਿਰੋਧ ਵਿੱਚ ਜਾਂ ਸੰਤਾਂ ਮਹਾਂਪੁਰਖਾਂ ਗੁਰਮੁਖਾਂ ਦੇ ਵਿਰੋਧ ਵਿੱਚ ਔਰ ਪਰਮੇਸ਼ਰ ਦੀ ਹੋਂਦ ਨੂੰ ਨਾ ਮੰਨਣਾ, ਉਹਦੇ ਵਿਰੋਧ ਵਿੱਚ ਵੱਡੇ ਵਰਲਡ ਪੱਧਰ 'ਤੇ ਪ੍ਰਚਾਰ ਕੀਤਾ। ਜਿਹੜਾ ਲੱਖਾਂ ਦਾ ਇਕੱਠ ਸੀ ਉਹ ਹਜ਼ਾਰਾਂ 'ਚ ਰਹਿ ਗਿਆ, ਹਜ਼ਾਰਾਂ ਦਾ ਇਕੱਠ ਸੌਆਂ 'ਚ ਰਹਿ ਗਿਆ। ਇੱਕ ਦਿਨ ਸਮਾਂ ਐਸਾ ਆਇਆ ਕਿ ਸੰਤ ਮਹਾਂਪੁਰਖ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੇ ਔਰ ਅਸਥਾਨ 'ਤੇ ਲੱਖਾਂ ਰੁਪਈਆਂ ਦੀ ਕੈਸਟ ਵਿਕ ਜਾਣੀ, ਲੱਖਾਂ ਰੁਪਈਆਂ ਦੀਆਂ ਫੋਟੋਆਂ ਵਿਕ ਜਾਣੀਆਂ ਔਰ ਰੁਮਾਲਾ ਸਾਹਿਬ, ਦੇਗਾਂ ਦੀਆਂ ਸੇਵਾਵਾਂ, ਪਤਾ ਨਹੀਂ ਕਿੰਨੇ ਲੋਕ ਉੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਰਸ਼ਨ ਕਰਦੇ, ਲੰਗਰ ਛਕਦੇ, ਸੇਵਾ ਕਰਦੇ, ਉਹ ਸਾਰਾ ਠੱਪ ਹੋ ਗਿਆ। ਔਰ ਇਹ ਮੇਰਾ ਖਿਆਲ ਹੈ ਵੀ ਲੰਬੇ ਟਾਈਮ ਤੱਕ ਇਹ ਜਿਹੜੀਆਂ ਸੇਵਾਵਾਂ ਸੀ ਠੱਪ ਰਹੀਆਂ। ਇਹ ਕਿਉਂ ਰਹੀਆਂ? ਇਹ ਸਾਰੇ ਲੋਕ ਅਤੇ ਖੁਦ ਸਤਿਕਾਰਯੋਗ ਮਹਾਂਪੁਰਖ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੂੰ ਪਤਾ ਹੈ ਵੀ ਕਿਉਂ ਰਹੀਆਂ। ਇਹ ਤਾਂ ਰਹੀਆਂ ਕਿ ਉਹਨਾਂ ਨੇ ਕੋਈ ਐਸੀਆਂ ਗਲਤੀਆਂ ਕੀਤੀਆਂ ਜਿਨ੍ਹਾਂ ਗਲਤੀਆਂ ਨੂੰ ਅੱਜ ਸਵੀਕਾਰ ਵੀ ਕੀਤਾ ਅਤੇ ਉਹਨਾਂ ਦੀ ਮਾਫੀ ਮੰਗੀ, ਅਤੇ ਮਾਫੀ ਮੰਗਣ ਤੋਂ ਬਾਅਦ ਉਹਨਾਂ ਨੇ ਅੱਗੇ ਵਾਸਤੇ ਇਹ ਬਚਨ ਵੀ ਕੀਤਾ ਕਿ ਮੈਂ ਕਦੇ ਵੀ ਉਹ ਗਲਤੀ ਨੂੰ ਦੁਬਾਰਾ ਨਹੀਂ ਦੁਹਰਾਵਾਂਗਾ ਜਿਹੜੀ ਗਲਤੀ ਮੈਥੋਂ ਬੀਤੇ ਟਾਈਮ ਵਿੱਚ ਔਰ ਜਿਹੜੀਆਂ ਗਲਤੀਆਂ ਮੈਨੂੰ ਬੀ ਮੈਥੋਂ ਬੀਤੇ ਸਮੇਂ ਵਿੱਚ ਹੋਈਆਂ, ਉਹ ਗਲਤੀਆਂ ਮੈਂ ਦੁਬਾਰਾ ਨਹੀਂ ਦੁਹਰਾਵਾਂਗਾ। ਇਸ ਵਿਸ਼ੇ ਨੂੰ ਮੁੱਖ ਰੱਖਦਿਆਂ ਦਾਸ ਸਤਿਕਾਰਯੋਗ ਮਹਾਂਪੁਰਖ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦਾ ਧੰਨਵਾਦ ਵੀ ਕਰਦਾ ਹੈ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਵੱਲੋਂ, ਤੇ ਔਰ ਵਧਾਈ ਵੀ ਦਿੰਦਾ ਕਿ ਤੁਸੀਂ ਇਹ ਬਹੁਤ ਵਧੀਆ ਅੱਛਾ ਕਦਮ ਚੁੱਕਿਆ। ਔਰ ਕਿਉਂਕਿ ਗਲਤੀ ਕਰਨ ਤੋਂ ਬਾਅਦ ਬੰਦਾ, ਆਮ ਬੰਦਾ ਵੀ ਸਮਝ ਲੋਕਾਂ ਦੇ ਸਾਹਮਣੇ ਆਉਂਦਾ ਡਰਦਾ ਵੀ ਯਾਰ ਆਪਾਂ ਕਿਉਂ ਜਾਈਏ, ਪਰ ਇੱਕ ਵਰਲਡ ਪੱਧਰ ਦਾ ਪ੍ਰਚਾਰਕ ਹੋਣ ਦੇ ਨਾਂ 'ਤੇ ਜਿਹੜੀ ਇਹ ਗਲਤੀ ਮੰਨ ਕੇ ਔਰ ਤਖਤ ਸ੍ਰੀ ਅਕਾਲ ਤਖਤ ਸਾਹਿਬ 'ਤੇ ਨਮਸਕਾਰ ਕੀਤੀ, ਨਿਮਾਣਾ ਸਿੱਖ ਵਜੋਂ ਉੱਥੇ ਪੇਸ਼ ਹੋਇਆ, ਇਹ ਦਾਸ ਨੂੰ ਬੜੀ ਚੰਗਾ ਲੱਗਿਆ। ਵਧਾਈ ਹੈ ਤੁਹਾਡੇ ਸਮੁੱਚੇ ਜਥੇ ਨੂੰ ਜਿਹੜਾ ਤੁਸੀਂ ਇਹ ਸੋਚਿਆ। ਤੇ ਵਧਾਈ ਦਿੰਦੇ ਹਾਂ ਸਤਿਕਾਰਯੋਗ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਜਿਨ੍ਹਾਂ ਨੇ ਬਹੁਤ ਸੋਹਣਾ ਕਦਮ ਚੁੱਕਿਆ, ਉਹਨਾਂ ਨੂੰ ਲਵੇ ਲਾਉਣ ਦੇ ਉਪਰਾਲੇ ਕੀਤੇ, ਕਿਉਂਕਿ ਇਹ ਉਪਰਾਲੇ ਭਾਵੇਂ ਪਿਛਲੇ ਲੰਬੇ ਟਾਈਮ ਤੋਂ ਸਤਿਕਾਰਯੋਗ ਗਿਆਨੀ ਹਰਪ੍ਰੀਤ ਸਿੰਘ ਜੀ ਸਮੇਂ ਵੀ ਚੱਲੇ, ਉਦੋਂ ਪਹਿਲਾਂ ਵੀ ਚੱਲੇ, ਪਰ ਕੋਈ ਗੱਲ ਬਣ ਨਾ ਸਕੀ। ਅਤੇ ਜਦੋਂ ਨਾ ਬਣ ਸਕੀ ਤਾਂ ਫਿਰ ਸਤਿਕਾਰਯੋਗ ਸੰਤ ਗਿਆਨੀ ਹਰਨਾਮ ਸਿੰਘ ਜੀ ਦਾ ਮਸਲਾ ਵਿੱਚ ਆਇਆ, ਉਦੋਂ ਵੀ ਕਾਫੀ ਦੂਰੀਆਂ ਵਧੀਆਂ ਅਤੇ ਹੋਰ ਕਈ ਤਰ੍ਹਾਂ ਦੇ ਮਸਲੇ ਵਿੱਚ ਆਏ, ਅਤੇ ਕਈ ਤਰ੍ਹਾਂ ਦੇ ਮਸਲਿਆਂ ਨੂੰ ਮੁੱਖ ਰੱਖਦਿਆਂ ਇਹ ਦੂਰੀਆਂ ਵੱਧਦੀਆਂ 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 ਇੱਥੋਂ ਤੱਕ ਵੱਧ ਗਈਆਂ ਕਿ ਕਤਲਾਂ ਤੱਕ ਵਗ ਗਈਆਂ। ਅਤੇ ਸਤਿਕਾਰਯੋਗ ਗਿਆਨੀ ਰਣਜੀਤ ਸਿੰਘ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦਾ ਇੱਕ ਸਿੰਘ ਵੀ ਇਸ ਲੜਾਈ ਦੀ ਭੇਟਾ ਹੋਇਆ। ਬੜੀ ਦੁੱਖ ਹੁੰਦਾ ਇੱਦਾਂ ਦੀਆਂ ਜਦੋਂ ਗੱਲਾਂ ਹੁੰਦੀਆਂ ਨੇ, ਹੈ ਨਾ, ਵੀ ਜਿਹੜੇ ਸਿੰਘਾਂ ਨੂੰ ਔਰ ਤਿਆਰ ਕਰਨ ਵਾਸਤੇ ਸੰਤਾਂ ਮਹਾਂਪੁਰਖਾਂ ਦਾ, ਮਾਤਾ ਪਿਤਾ ਦਾ ਔਰ ਭੈਣ ਭਾਈ ਪਰਿਵਾਰ ਦਾ ਔਰ ਪੂਰਾ ਜ਼ੋਰ ਲੱਗ ਜਾਂਦਾ, ਉਹ ਸਿੰਘ ਜਦੋਂ ਐਸੇ ਸਿਸਟਮ ਦੀ ਭੇਟਾ ਚੜ੍ਹਦਾ ਤਾਂ ਬੜਾ ਮਨ ਵੈਰਾਗੀ ਹੁੰਦਾ। ਇਸ ਕਰਕੇ ਗਾਹਾਂ ਵਾਸਤੇ ਇੱਦਾਂ ਦੀਆਂ ਜਿਹੜੀਆਂ ਸਮਝ ਪ੍ਰਚਾਰਕ ਕੋਈ ਗਤੀਆਂ ਵਿਧੀਆਂ ਹਨ, ਉਹ ਨਾ ਕੀਤੀਆਂ ਜਾਣ, ਇਹ ਬੇਨਤੀ ਵੀ ਹੈ ਔਰ ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੂੰ, ਅਤੇ ਅੱਗੇ ਵਾਸਤੇ ਮਿਲ ਕੇ ਚੱਲਣ, ਜਿਵੇਂ ਕਿ ਜਦੋਂ ਮਿਲ ਕੇ ਚੱਲਦੇ ਸੀ, ਕਿਉਂਕਿ ਇਹ ਜਿਹੜੀਆਂ ਬਖਸ਼ਿਸ਼ਾਂ ਹੋਈਆਂ ਔਰ ਇਹ ਸੰਤਾਂ ਮਹਾਂਪੁਰਖਾਂ ਦੁਆਰਾ ਹੀ ਹੋਈਆਂ ਗੁਰਬਾਣੀ ਦੀਆਂ। ਸੰਤ ਬਾਬਾ ਨਰਾਇਣ ਸਿੰਘ ਜੀ ਤਪਾ ਦਰਾਜ ਮੋਹਾਲੀ ਵਾਲੇ, ਉਹਨਾਂ ਨੇ ਵੱਡੇ ਵੱਡੇ ਇਕੱਠਾਂ ਦੇ ਵਿੱਚ ਰਣਜੀਤ ਸਿੰਘ ਨੂੰ ਔਰ ਬੱਲੇ ਬੱਲੇ ਕਰਨੀ, ਉਹਨਾਂ ਦਾ ਸਤਿਕਾਰ ਕਰਨਾ। ਅਤੇ ਸੰਤ ਬਾਬਾ ਦਰਸ਼ਨ ਸਿੰਘ ਜੀ ਫੱਤਾ ਮਾਲੋਕਾ ਵਾਲਿਆਂ ਵਾਲੇ, ਉਹਨਾਂ ਨੇ ਬੜਾ ਪ੍ਰੇਮ ਕੀਤਾ ਪਹਿਲ ਦੇ ਆਧਾਰ ਤੇ ਜਦੋਂ ਢੱਡਰੀਆਂ ਵਾਲਿਆਂ ਨੂੰ, ਸੰਤ ਰਣਜੀਤ ਸਿੰਘ ਜੀ ਨੂੰ ਕੋਈ ਵੀ ਨਹੀਂ ਜਾਣਦਾ ਸੀ, ਜਮੀ ਨਿਆਣਾ ਸੀ, ਤੇ ਫਤਿਹ ਆ ਕੇ ਕਹਿੰਦਾ ਹੁੰਦਾ ਸੀ ਵੀ ਬਾਬਾ ਜੀ ਮੈਨੂੰ ਦੀਵਾਨ ਜ਼ਰੂਰ ਲਵਾਇਆ ਕਰੋ, ਤੇ ਟਰਾਲੀਆਂ ਭਰ ਕੇ ਇੱਕ ਲੱਕੜਾਂ ਦੀਆਂ ਦੇ ਕੇ ਆਉਣੀਆਂ, ਹੋਰ ਸਮਾਨ ਦੀਆਂ ਦੇ ਕੇ ਆਉਣੀਆਂ, ਸੰਗਤਾਂ ਨੂੰ ਲਿਜਾਣਾ। ਇਹ ਸਾਰਾ ਆਸ਼ੀਰਵਾਦ ਰੱਬ ਦੇ ਪਿਆਰਿਆਂ ਦਾ ਸੀ ਸੰਤ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਤੇ। ਪਰ ਚਲੋ ਕੋਈ ਐਸਾ ਸਾਡਾ ਮਾੜਾ ਕਰਮ ਸੀ ਸਾਰਿਆਂ ਦਾ, ਇਕੱਲਿਆਂ ਦਾ ਨਹੀਂ, ਸਾਰਿਆਂ ਦਾ, ਸਾਰਿਆਂ ਦਾ ਜਿਹੜਾ ਕੋਈ ਮਾੜਾ ਕਰਮ ਸੀ ਉਹ ਕੱਟਿਆ ਗਿਆ। ਤੇ ਅੱਗੇ ਵਾਸਤੇ ਸਾਨੂੰ ਬੜੇ ਪਿਆਰ ਨਾਲ ਮਿਲ ਕੇ, ਪ੍ਰੇਮ ਨਾਲ, ਭਾਵਨਾ ਨਾਲ ਜਿਹੜਾ ਸਾਡਾ ਧਰਮ ਪਰਿਵਰਤਨ ਹੋ ਰਿਹਾ, ਅੱਜ ਨੌਜਵਾਨੀ ਨਸ਼ਿਆਂ ਦੇ ਵਿੱਚ ਧੱਕੀ ਜਾ ਰਹੀ ਹੈ ਔਰ ਕੇਸ ਕਤਲ ਕਰਾਉਣ ਦੀ ਹੱਦ ਤੋਂ ਵੱਧ ਇੱਥੇ ਬੇਅਦਬੀ ਹੋ ਰਹੀ ਹੈ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ, ਇਤਿਹਾਸ ਦੀਆਂ ਬੇਅਦਬੀਆਂ ਹੋ ਰਹੀਆਂ ਔਰ ਕਈ ਤਰ੍ਹਾਂ ਤੋਂ ਸਮਝ ਖਾਲਸਾ ਪੰਥ ਅੱਜ ਸੰਕਟ ਦੇ ਵਿੱਚ ਹੈ। ਤੇ ਖਾਲਸੇ ਪੰਥ ਤੇ ਜਿੰਨੇ ਵੀ ਸੰਕਟ ਆਏ ਆ, ਮੇਰਾ ਖਿਆਲ ਹੈ ਉਹ ਸਾਡੇ ਇੱਕ ਦੋਫਾੜ ਕਰਕੇ ਆਏ ਹੈ, ਸਾਡੇ ਇੱਕ ਜਿਹੜੇ ਵਖਰੇਵੇਂ ਸੀ ਉਹਨਾਂ ਕਰਕੇ ਆਏ ਆ। ਕਿਉਂ? ਕਿਉਂਕਿ ਵਿਰੋਧੀ ਮਨੁੱਖ ਉਦੋਂ ਫਾਇਦਾ ਚੁੱਕਦਾ ਜਦੋਂ ਅਸੀਂ ਜਦੋਂ ਪਰਿਵਾਰ ਦੇ ਵਿੱਚ ਚਾਰ ਜੀਅ ਹੈ ਤੇ ਚਾਰੇ ਇੱਕ ਦੂਜੇ ਨਾਲ ਲੜਦੇ ਆ, ਤੇ ਗੁਆਂਢੀ ਜਿਹੜਾ ਸਰੀਕੇਦਾਰ ਹੁੰਦਾ ਉਹ ਸਰੀਕਾ ਕਬੀਲਾ ਉਦੋਂ ਲਾਭ ਲੈ ਜਾਂਦਾ ਵੀ ਹੁਣ ਇਹਨਾਂ ਦੀ ਬਣਦੀ ਨਹੀਂ, ਇਹਨਾਂ ਦੇ ਵਿੱਚ ਅੱਗ ਡੇਗੀ ਰੱਖੋ। ਇਸ ਕਰਕੇ ਬਾਕੀ ਦੇ ਪ੍ਰਚਾਰਕਾਂ ਨੂੰ ਵੀ ਦਾਸ ਤਾਂ ਬੇਨਤੀ ਕਰਦਾ ਕਿ ਜਿਹੜੇ ਹੋਰ ਪ੍ਰਚਾਰਕ ਨੇ ਉਹਨਾਂ ਨੂੰ ਵੀ ਅਕਾਲ ਤਖਤ ਸਾਹਿਬ ਤੇ ਆ ਕੇ ਮਾਫੀ ਮੰਗ ਲੈਣੀ ਚਾਹੀਦੀ ਹੈ, ਜਿਸ ਤਰ੍ਹਾਂ ਪਹਿਲ ਦੇ ਆਧਾਰ ਤੇ ਸੰਤ ਗਿਆਨੀ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੇ ਮਾਫੀ ਮੰਗੀ ਹੈ। ਇਸ ਗੱਲ ਦੀ ਵਧਾਈ ਦਿੰਦਾ ਹੋਇਆ ਮੈਂ ਔਰ ਬਹੁਤਾ ਵਧਾਉਣਾ ਚਾਹੁੰਦਾ ਗੱਲ ਨੂੰ, ਕਿਉਂਕਿ ਇਸ ਦਾਸ ਦਾ ਇੰਨੀ ਮੇਨ ਜਿਹੜਾ ਮਕਸਦ ਸੀ ਉਹ ਵਧਾਈ ਦੇਣਾ ਸੀ ਕਿ ਬਹੁਤ ਅੱਛਾ ਕਦਮ, ਵਧੀਆ ਕਦਮ ਹੈ ਜਥੇਦਾਰਾਂ ਵਾਸਤੇ ਵੀ ਅਤੇ ਗਿਆਨੀ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਵਾਸਤੇ ਵੀ। ਪਿਆਰਿਓ, ਭੁੱਲਾਂ ਦੀ ਖਿਮਾ, ਇਸ ਵੀਡੀਓ ਨੂੰ ਅੱਗੇ ਪਾਇਓ, ਕਮੈਂਟ ਵਿੱਚ ਜੇ ਕੋਈ ਤੁਸੀਂ ਆਪਣਾ ਸੁਝਾਅ ਦੱਸਣਾ ਚਾਹੁੰਦੇ ਹੋ ਤਾਂ ਲਿਖ ਕੇ ਜ਼ਰੂਰ ਦੱਸਣਾ, ਗਲਤ ਵੀ ਦੱਸਣਾ, ਸਹੀ ਵੀ ਦੱਸਣਾ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।